ਏਕਤਾ, ਭਾਰਤੀ ਕਿਸਾਨ ਏਕਤਾ। ਸੋ ਗੱਲ ਮੈਂ ਮੀਡੀਆ ਤੋਂ ਸ਼ੁਰੂ ਕਰੂੰਗਾ। ਦੋ ਤਿੰਨ ਪੁਆਇੰਟ ਆ ਮੇਰੇ, ਜਿਹੜਾ ਨੈਸ਼ਨਲ ਮੀਡੀਆ। ਹਾਂਜੀ, ਗੱਲ ਇਹ ਆ ਵੀ ਇੱਥੇ ਆਪਣਾ ਜਿਹੜੀ ਲੜਾਈ ਆ ਇਹਨਾਂ ਬਿੱਲਾਂ ਦੇ ਖਿਲਾਫ ਆ। ਸਾਡੇ ਆਗੂ ਕਿਉਂਕਿ ਪ੍ਰੈਸ਼ਰ ਹੁੰਦਾ ਤਾਂ ਕੋਈ ਗੱਲ ਕਹੀ ਜਾਂਦੀ ਆ, ਪਰ ਜੇ ਆਪਾਂ ਮੀਡੀਆ ਦੇ ਮੱਦੇਨਜ਼ਰੋਂ ਗੱਲ ਕਵਾਂਗੇ, ਮੀਡੀਆ ਕਦੇ ਤਾਂ ਕਹਿੰਦਾ ਇਹ ਨਕਸਲੀ ਆ ਜਿਹੜਾ ਭਾਰਤੀ ਗੋਦੀ ਮੀਡੀਆ, ਕਦੇ ਕਹਿੰਦਾ ਇਹ ਖਾਲਿਸਤਾਨੀ ਆ, ਕਦੇ ਕਹਿੰਦਾ ਇਹ ਵੱਖਵਾਦੀ ਆ। ਆਪਾਂ ਉਹਨਾਂ ਦੀ ਪਰਵਾਹ ਨਹੀਂ ਕਰਨੀ ਭਰਾਓ। ਉਹ ਕਾਰਪੋਰੇਟ ਘਰਾਣੇ ਇਹਨਾਂ ਮੋਦੀਆਂ ਦੇ ਤਾਂ ਇਹਨਾਂ ਅੰਡਾਨੀਆਂ ਦੇ ਚੈਨਲ ਆ। ਜੇ ਅੱਜ ਉਹ ਸਾਨੂੰ ਕਹਿੰਦੇ ਆ ਕਿ ਅਸੀਂ ਆਪਣੇ ਝੰਡੇ ਲਾਹ ਦਈਏ ਜਿੱਥੋਂ ਸਾਨੂੰ ਸੇਧ ਮਿਲਦੀ ਆ, ਤਾਂ ਕੱਲ ਨੂੰ ਉਹ ਕਹਿਣਗੇ ਆਹ ਦੇਖੋ ਇਹਨਾਂ ਨੂੰ ਕਿਹੜਾ ਠੰਡ ਲੱਗਦੀ ਆ, ਤਾਂ ਟਰਾਲੀਆਂ ਦੇ ਵਿੱਚ ਕੰਬਲ ਬੈਠੇ ਆ, ਕੀ ਅਸੀਂ ਟਰਾਲੀਆਂ ਤੋਂ ਤਰਪਾਲਾਂ ਲਾਹ ਦਾਂਗੇ? ਫਿਰ ਇਹ ਕਹਿਣਗੇ ਇਹਨਾਂ ਕੋਲ ਤਾਂ ਲੰਗਰ ਦੇਖੋ ਪਿੰਨੀਆਂ ਤੇ ਬਦਾਮ ਚੱਲਦਾ, ਫਿਰ ਕੀ ਅਸੀਂ ਲੰਗਰ ਖਾਣਾ ਰੋਟੀ ਖਾਣੀ ਛੱਡ ਦਾਂਗੇ? ਕੱਲ ਨੂੰ ਇਹ ਕਹਿਣਗੇ ਇਹਨਾਂ ਦੇ ਪੱਗਾਂ ਬੰਨੀਆਂ, ਕੀ ਅਸੀਂ ਪੱਗਾਂ ਲਾਹ ਦਾਂਗੇ? ਇਹਨਾਂ ਮੀਡੀਆ ਨੂੰ ਅਸੀਂ ਜਵਾਬ, ਸਾਡੇ ਕੋਲ ਚੰਗੇ ਪੱਖੀ ਮੀਡੀਆ, ਉਹਨਾਂ ਦੇ ਨਾਲ ਜਵਾਬ ਦਈਏ। ਇਹਨਾਂ ਨੂੰ ਸਵਾਲ ਬਣਦਾ ਸੀ, ਜਦੋਂ ਇਹਨਾਂ ਨੇ ਸਾਨੂੰ ਸਵਾਲ ਕੀਤਾ ਸੀ ਕਿ ਇਹ ਝੰਡੇ ਲਾਉਂਦੇ ਆ ਖਾਲਿਸਤਾਨੀ ਆ ਜਾਂ ਕਾਮਰੇਡ ਆ, ਤਾਂ ਇਹਨਾਂ ਨੂੰ ਕਹਿਣਾ ਸੀ ਜਿਹੜੇ ਝੰਡਿਆਂ ਦੀ ਤੁਸੀਂ ਗੱਲ ਕਰਦੇ ਹੋ ਉਹਨਾਂ ਝੰਡਿਆਂ ਦੀ ਸੇਧ ਲੈ ਕੇ ਅਸੀਂ ਇੱਥੇ ਬੈਠੇ ਆ। ਸੋ ਇਹ ਉਹਨਾਂ ਸਾਡਾ ਧਾਰਮਿਕ ਚਿੰਨ੍ਹ ਹੈ। ਇੱਥੇ ਜੇ ਕੇਸਰੀ ਝੰਡਾ ਤਾਂ ਇੱਥੇ ਭਗਵਾਂ ਵੀ ਲੱਗ ਸਕਦਾ, ਇੱਕ ਤੇ ਮੁਸਲਮਾਨ ਭਰਾਵਾਂ ਦਾ ਵੀ ਝੰਡਾ ਲੱਗ ਸਕਦਾ। ਜੇ ਇੱਕ ਤੇ ਕਿੰਤੂ ਕਰਾਉਂਦੇ ਆ, ਤੁਸੀਂ ਤਿੰਨ ਧਰਮਾਂ ਤੇ ਲਾ ਦਿਓ, ਇਹਨਾਂ ਨੂੰ ਤਾਂ ਵੰਡ ਕੇ ਦਿਖਾਓ ਸਾਨੂੰ ਕਿਵੇਂ ਵੰਡਦੇ ਹੋ। ਇਹਨਾਂ ਮੀਡੀਆ ਨੂੰ ਸਾਨੂੰ ਜਵਾਬ ਦੇਣਾ ਪੈਣਾ। ਇਹਨਾਂ ਦੇ ਦਬਾਅ 'ਚ ਅਸੀਂ ਇਹ ਨਹੀਂ ਕਿ ਅਸੀਂ ਆਹ ਛੱਡ ਦਈਏ, ਅਸੀਂ ਆਹ ਕੱਢ ਦਈਏ। ਤਾਂ ਸਾਡੇ ਆਗੂਆਂ ਨੇ ਬਹੁਤ ਸੋਚ ਸਮਝ ਕੇ ਧਿਆਨ ਨਾਲ ਬੋਲਣਾ ਚਾਹੀਦਾ। ਗੱਲ ਬਾਕੀ ਪੰਜਾਬੀ ਮੀਡੀਆ ਦੀ, ਸਾਡਾ ਪੰਜਾਬੀ ਮੀਡੀਆ ਦੋ ਕੁ ਕ੍ਰਾਂਤੀਕਾਰੀ ਨਵੇਂ ਚੈਨਲ ਬਣੇ ਆ, ਉਹ ਕੀ ਦਿਖਾ ਰਹੇ ਆ? ਆਹ ਦੱਸੋ ਜੀ, ਜਥੇਦਾਰ ਨੇ ਗੱਲ ਗਲਤ ਕਹਿਤੀ, ਆਗੂ ਨੇ ਗਲਤ ਕਹਿਤੀ, ਇਹਦੇ ਇਹਦੇ ਖਿਲਾਫ ਦੱਸੋ ਤੁਸੀਂ। ਕਿਉਂ ਭਾਈ ਇਹ ਜਾਣ ਕੇ ਆਪਣੀ ਟੀਆਰਪੀ ਆਪਣੇ ਲਾਈਕ ਵਧਾਉਣ ਲਈ ਗੱਲਾਂ ਕਰਦੇ ਆ। ਫੇਰ ਕੀ ਦਿਖਾਉਂਦੇ ਆ ਇਹ ਪਿੰਨੀਆਂ ਕਿਵੇਂ ਬਣ ਰਹੀਆਂ? ਆਹ ਦੇਖੋ ਜੀ ਭਾਂਤ ਭਾਂਤ ਦੇ ਲੰਗਰ ਬਣ ਰਹੇ ਆ। ਜਦੋਂ ਗੋਦੀ ਮੀਡੀਆ ਸਾਨੂੰ ਇਹ ਦਿਖਾਉਂਦਾ ਕਿ ਖਾਲਿਸਤਾਨੀ ਨੇ, ਉਦੋਂ ਸਾਡਾ ਪੰਜਾਬੀ ਮੀਡੀਆ ਦਿਖਾਵੇ ਜਿਹੜੇ ਸਾਡੇ ਮੁੰਡੇ ਪੋਸਟਰ ਲੈ ਕੇ ਖੜੇ ਆ ਕਿ ਅਸੀਂ ਕਿਸਾਨ ਆ, ਅੱਤਵਾਦੀ ਨਹੀਂ, ਉਹ ਪੋਸਟਰ ਸਾਡੇ ਵਾਲੇ ਕਿਉਂ ਨਹੀਂ ਦਿਖਾਉਂਦੇ? ਸਾਡੇ ਵਾਲੇ ਪਿੰਨੀਆਂ ਦੇ ਮਗਰ ਜਾ ਵੜਦੇ ਆ। ਸਾਨੂੰ ਵੀ ਸਾਨੂੰ ਵੀ ਸੁਚੇਤ ਹੋਣਾ ਪੈਣਾ। ਸਾਡੇ ਜਦੋਂ ਜਦੋਂ ਇੱਥੇ ਹਿੰਦੂ ਵੀਰ ਖੜੇ ਕਹਿੰਦੇ ਆ ਕਿ ਜੇ ਆਪਣੇ ਹੱਕ ਮੰਗਣਾ ਖਾਲਿਸਤਾਨ ਹੈ ਤਾਂ ਮੈਂ ਹਿੰਦੂ ਖਾਲਿਸਤਾਨੀ ਆ, ਸਾਡਾ ਮੀਡੀਆ ਉਹ ਕਿਉਂ ਨਹੀਂ ਦਿਖਾਉਂਦਾ? ਤੇ ਸਾਡੇ ਵਾਲੇ ਪਿੰਨੀਆਂ ਹੀ ਦਿਖਾਈ ਜਾਂਦੇ ਆ ਯਾਰ।
ਅਰੇ ਇਹ ਜਿਹੜੇ ਦੋ ਨਵੇਂ ਕ੍ਰਾਂਤੀਕਾਰੀ ਮੀਡੀਆ, ਉਹਨਾਂ ਚੋਂ ਜਿਹੜਾ ਪਹਿਲੇ ਦਿਨ ਤੋਂ ਸਾਨੂੰ ਪੰਜਾਬ ਤੋਂ ਵੰਡਦਾ ਆ ਰਿਹਾ ਕਿ ਆ ਚੋਰ ਨੇ, ਆ ਵਿਕਾਊ ਨੇ, ਜੇ ਅਸੀਂ ਇਹ ਦੱਸਣ ਲੱਗੇ ਨਾ ਕਿ ਉਹ ਉਹ ਮੀਡੀਆ ਇਸ ਟਾਈਮ ਖੋਲਿਆ ਕਿੰਨੇ ਆ, ਤਾਂ ਅੱਗ ਲੱਗ ਜਣੀ ਆ ਸਭ ਨੂੰ। ਅਸੀਂ ਚੁੱਪ ਆ, ਸਾਡੀ ਚੁੱਪ ਦਾ ਫਾਇਦਾ ਨਾ ਉਠਾਓ। ਅਸੀਂ ਇੱਥੇ ਗਰਾਊਂਡ ਤੇ ਇੱਕ ਆ, ਅਸੀਂ ਬਿੱਲ ਰੱਦ ਕਰਾਉਣ ਆਏ ਆ। ਹਰ ਕਿਸੇ ਦਾ ਕੋਈ ਮੰਤਵ ਹੋਊਗਾ, ਉਹ ਅਸੀਂ ਪੰਜਾਬ ਜਾ ਕੇ ਨਜਿੱਠਾਂਗੇ। ਅੱਜ ਬਿੱਲ ਤੇ ਗੱਲ ਹੈ। ਇਹ ਫੌਜਾਂ ਵੀ ਸਾਡੇ ਨਾਲ ਨੇ, ਇਹ ਹਰੀਆਂ ਪੱਗਾਂ ਵੀ ਸਾਡੇ ਨਾਲ ਨੇ, ਕੇਸਰੀ ਪੱਗਾਂ ਵੀ ਸਾਡੇ ਨਾਲ ਨੇ, ਭਗਵੀਆਂ ਪੱਗਾਂ ਵੀ ਸਾਡੇ ਨਾਲ ਨੇ, ਟੋਪੀਆਂ ਵੀ ਸਾਡੇ ਨਾਲ ਨੇ, ਬੋਦੀਆਂ ਵੀ ਸਾਡੇ ਨਾਲ ਨੇ। ਕਿਹੜੀ ਚੀਜ਼ ਸਾਡੇ ਨਾਲ ਨਹੀਂ? ਇਹ ਸਾਨੂੰ ਵੰਡਣ ਦੀ ਕੋਸ਼ਿਸ਼ ਨਾ ਕਰਨ। ਇੱਕ ਬਿੱਟੂ ਕਹਿੰਦਾ, ਰਵਨੀਤ ਬਿੱਟੂ ਕਾਂਗਰਸ ਦਾ, ਇਹ ਕਹਿੰਦਾ ਇਹ ਸਾਨੂੰ ਅੱਗੇ ਲਾਉਣ। ਉਹ ਸੱਤਰ ਸਾਲਾਂ ਤੋਂ ਇਹਨਾਂ ਨੂੰ ਵੀ ਅੱਗੇ ਲਾਇਆ ਸੀ। ਅੱਜ ਦੋ ਸੜਕਾਂ ਖਾਲੀ ਨੇ। ਇਹ ਕੱਲ ਇੱਕ ਅੰਮ੍ਰਿਤਸਰ ਲਾ ਕੇ ਬਹਿ ਗਏ ਧਰਨਾ, ਇੱਕ ਸ਼ੰਭੂ। ਇੱਥੇ ਦਿੱਲੀ, ਅਸੀਂ ਦਿੱਲੀ ਬੈਠੇ ਹਾਂ, ਦੋ ਸੜਕਾਂ ਤੇ ਆ ਕੇ ਕਿਉਂ ਨਹੀਂ ਬੈਠੇ? ਇਹਨਾਂ ਨੂੰ ਹੁਣ ਅੱਗ ਲੱਗੀ ਹੋਈ ਆ ਵੀ ਸਾਡੇ ਹੱਥੋਂ ਸਿਆਸਤ ਗਈ। ਕੋਈ ਨਹੀਂ ਭਰਾਵੋ, ਤੁਹਾਡੇ ਗਲਮੇ ਨੂੰ ਬਾਈ ਚੱਤ ਪਾਵਾਂਗੇ, ਪਰ ਆਹ ਜੰਗ ਅਸੀਂ ਜਿੱਤ ਕੇ ਜਾਵਾਂਗੇ। ਲਾਓ ਜ਼ੋਰ ਜਿੰਨਾ ਲਾਉਣਾ। ਤੁਸੀਂ ਸਾਨੂੰ ਵੰਡੋ, ਇਹਨਾਂ ਨੂੰ ਭੁਲੇਖਾ। ਜੇ ਸਾਨੂੰ ਇੱਥੇ ਡਾਂਗਾ ਪੈਣਗੀਆਂ, ਜਿਵੇਂ ਫੁੱਟਬਾਲ ਨੂੰ ਥੱਲੇ ਮਾਰੀਏ ਤਾਂ ਉੱਤੇ ਉੱਠਦੀ ਹੈ, ਅਸੀਂ ਉਹਨਾਂ ਹੋਰ ਤਕੜੇ ਹੋ ਕੇ ਜਾਵਾਂਗੇ, ਭੁਲੇਖਾ ਕੱਢ ਦੇਣੇ ਇਹ। ਸੋ ਇਹਨਾਂ ਨੂੰ ਚਾਹੇ ਕਿਹੜੀ ਵੀ ਪੋਲੀਟੀਕਲ ਪਾਰਟੀ ਆ, ਉੱਥੇ ਸ਼ੰਭੂ ਗੰਬ ਲੈਂਦੇ ਹੋ, ਉੱਥੇ ਕੀ ਅੰਮ੍ਰਿਤਸਰ ਧਰਨਾ ਲਾ ਕੇ ਬਹਿ ਗਏ, ਇੱਥੇ ਦੋ ਸੜਕਾਂ ਨੇ ਰੋਕੋ। ਇੱਥੇ ਬੈਠਾ ਕਹਿੰਦਾ ਮੈਂ ਸੜਕ ਦੇ ਉੱਤੇ ਬੈਠਾ, ਛੱਤ ਨਹੀਂ। ਭਰਾਵਾ, ਤੂੰ ਦੋ ਲੱਖ ਦੀ ਜੈਕਟ ਪਾਈ ਆ, ਉਹਦੇ ਚ ਤਾਂ ਕੀੜੀ ਨਹੀਂ ਲੰਘਦੀ, ਇੱਥੇ ਸਾਡੇ ਨਾਲ ਤਰਪਾਲਾਂ ਤੇ ਆ ਕੇ ਬਹਿ। ਸੋ ਇੱਕ ਭਰਾ ਸਾਡੇ ਕਹਿੰਦੇ ਆ, ਇੱਕ ਸਾਡੇ ਭਰਾ ਕੇ ਭਰਾ ਕੁਝ ਕਹਿੰਦੇ ਆ, ਕਹਿੰਦੇ ਫਤਿਹਗੜ੍ਹ ਸਭਾ ਜਿਵੇਂ ਲੱਗਦੀ ਉਵੇਂ ਮੇਲਾ ਲੱਗਾ। ਯਾਦ ਕਰਾਦਾ, ਫਤਿਹਗੜ੍ਹ ਕੋਈ ਖੁਸ਼ੀ ਦਾ ਮੇਲਾ ਨਹੀਂ ਲੱਗਦਾ। ਆਹ ਦਿਨਾਂ 'ਚ ਸਾਡੇ ਦੋ ਸਾਹਿਬਜ਼ਾਦਿਆਂ ਨੇ ਸਾਡੇ ਲਈ ਕੁਰਬਾਨੀ ਦਿੱਤੀ, ਮਾਤਾ ਗੁਜਰੀ ਨੇ ਕੁਰਬਾਨੀ ਦਿੱਤੀ। ਅਸੀਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ ਤੇ ਦੁਨੀਆ ਨੂੰ ਦੱਸਦੇ ਹਾਂ। ਤੇ ਅੱਜ ਉਹ ਸਭਾ, ਉਹ ਸ਼ਹਾਦਤਾਂ ਨੂੰ ਯਾਦ ਕਰਦੇ ਅਸੀਂ ਇੱਥੇ ਬੈਠੇ ਹਾਂ। ਸਾਨੂੰ ਯਾਦ ਕਰਾਉਣਾ ਪੈਣਾ, ਅਸੀਂ ਖੁਸ਼ੀਆਂ ਲਈ ਨਹੀਂ ਬੈਠੇ, ਅਸੀਂ ਹੱਕਾਂ ਲਈ ਬੈਠੇ ਹਾਂ। ਅਸੀਂ ਖੈਰਾਤ ਲਈ ਨਹੀਂ ਬੈਠੇ, ਅਸੀਂ ਆਪਣੇ ਹੱਕ ਲੈ ਕੇ ਜਾਵਾਂਗੇ, ਆਪਣੇ ਹੱਕਾਂ ਲਈ ਬੈਠੇ ਹਾਂ। ਇੱਥੇ ਇੱਕ ਮੀਡੀਆ ਸਾਡਾ ਸਾਡਾ ਪੰਜਾਬੀ ਮੀਡੀਆ, ਮੈਂ ਅੱਜ ਖਬਰ ਦੇਖੀ, ਮੈਂ ਕੱਲ ਕੋਈ ਗੱਲ ਬੋਲੀ ਕਿ ਇੱਥੇ ਨਾ ਕੱਲ ਉਧਰ ਕੀ ਹੋ ਰਿਹਾ ਸੀ, ਇੱਕ ਪਾਸੇ ਕੁਝ ਮੁੰਡੇ ਬੱਬੂ ਮਾਨ ਦਾ ਗਾਣਾ ਕਬਜ਼ਾ ਲੈਣਾ ਏ, ਦੂਜੇ ਪਾਸੇ ਸਿੱਧੂ ਮੂਸੇਵਾਲੇ ਦਾ ਗਾਣਾ ਕਿ ਉੱਥੋਂ ਜੱਟ ਬਿਲੋਂਗ ਕਰਦਾ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ। ਉਹ ਮੈਂ ਕਿਹਾ ਜੇ ਗਾਣੇ ਲਾਉਣੇ ਆ ਕ੍ਰਾਂਤੀਕਾਰੀ ਗਾਣੇ ਲਾਓ, ਬੱਬੂ ਮਾਨ ਦਾ ਜ਼ਮੀਨ ਤੇ ਵੀ ਗਾਣਾ ਹੈਗਾ, ਤਾਂ ਉੱਥੇ ਕੀ ਬਣਾਤਾ? ਦੇਖੋ ਜੀ, ਇਹਨੇ ਬੱਬੂ ਮਾਨ ਤੇ ਸਿੱਧੂ ਨੂੰ ਰੁਗੜਿਆ। ਆਹ ਮੀਡੀਆ ਦੀ ਗੱਲ ਕਰਨ ਵਾਲੀ ਹੈ। ਮੈਂ ਕਹਿੰਦਾ ਇੱਥੇ ਕ੍ਰਾਂਤੀਕਾਰੀ ਗਾਣੇ ਲਾਓ ਜੇ ਲਾਉਣੇ ਆ। ਇੱਥੇ ਰੋਜ਼ ਇੱਕ ਲਾਸ਼ ਉੱਠਦੀ ਆ, ਸਾਡੇ ਲਈ ਕੁਰਬਾਨੀ ਦਿੰਦੀ ਆ। ਇੱਥੇ ਅਸੀਂ ਗਾਣੇ ਚੱਕਵੇਂ ਗਾਣੇ ਕਬਜ਼ੇ ਲੈਣੇ ਸੁਣਦੇ ਆ, ਇੱਥੇ ਅਸੀਂ ਦਾਰੂ ਪੀ ਕੇ ਨੱਚਦੇ ਸੁਣਦੇ ਆ।
ਤੇ ਅਸੀਂ ਇੱਕ ਦਿਨ, ਅਸੀਂ ਤਾਂ ਯਾਰ ਹਫਤਾ ਹਫਤਾ, ਇੱਕ ਇੱਕ ਮਹੀਨਾ ਟੀਵੀ ਨਹੀਂ ਸੀ ਚਲਾਉਂਦੇ ਜਦੋਂ ਕੋਈ ਮਰ ਜਾਂਦਾ ਸੀ, ਤੇ ਅੱਜ ਸਾਡੇ ਲਈ ਸ਼ਹੀਦੀਆਂ ਹੋ ਰਹੀਆਂ ਤੇ ਅਸੀਂ ਬੱਬੂ ਮਾਨ ਦੇ ਉਹਨਾਂ ਦੇ ਗਾਣੇ, ਮੈਂ ਕਿਹਾ ਕ੍ਰਾਂਤੀਕਾਰੀ ਗਾਣੇ ਲਾਓ, ਨਾ ਕਿ ਕਮਰਸ਼ੀਅਲ ਗਾਣੇ ਜਿੱਦੇ ਦੁਨਿਆਵੀ ਗਾਣੇ ਲਾਓ। ਇਹ ਗੱਲਾਂ ਨੇ ਮੀਡੀਆ ਬਣਦਾ ਭਰਾਓ, ਇਹ ਜਿਹੜੇ ਕ੍ਰਾਂਤੀਕਾਰੀ ਬਣਦੇ ਆ, ਜੇ ਬੋਲਾਂਗੇ ਅੱਗ ਲੱਗਣੀ ਆ ਭਰਾਓ। ਸੋ ਆਪਾਂ ਇੱਕ ਰਹੀਏ, ਬਾਹਰਲਿਆਂ ਨੂੰ ਦੱਸੋ ਭਾਈ ਅਸੀਂ ਇੱਕ ਆ। ਇੱਥੇ ਆ ਹਰੀਆਂ ਪੱਗਾਂ, ਪੀਲੀਆਂ ਪੱਗਾਂ ਵੰਡੀਆਂ ਨਹੀਂ ਹੋਈਆਂ, ਇੱਥੇ ਜੁੜੀਆਂ ਹੋਈਆਂ। ਇੱਥੇ ਖਾਲਸੇ, ਇੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਸਾਰੀਆਂ ਇੱਕ ਨੇ, ਕੋਈ ਇੱਥੇ ਗਲਤ ਗੱਲ ਨਹੀਂ ਕਰਦਾ। ਸਾਨੂੰ ਇੱਥੇ ਹੀ ਮਾਰਨ, ਜੇ ਮਾਰਨਗੇ ਸਹੁੰ ਲੱਗੇ ਅਸੀਂ ਦੁੱਗਣੇ ਹੋ ਕੇ ਨਿਕਲਾਂਗੇ ਤੇ ਜਿੱਤ ਕੇ ਨਿਕਲਾਂਗੇ। ਸੋ ਇੱਕ ਵਾਰ ਫਿਰ ਦੱਬ ਕੇ ਦੱਬ ਕੇ ਮੈਂ ਹੁਣ ਨਾਰੇ ਲਾਉਂਗਾ। ਹੁਣ ਥੋੜਾ ਜਿਹਾ ਜੋਸ਼ ਥੋੜੇ ਚ ਆ ਗਿਆ ਹੋਣਾ ਵੀਰੇ, ਦੱਬ ਕੇ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਏਕਤਾ, ਬੋਲੇ ਸੋ ਨਿਹਾਲ। ਹੁਣ ਗੋਦੀ ਮੀਡੀਆ ਸੁਣ ਲੈ, ਇੱਥੇ ਜੈ ਸ਼੍ਰੀ ਰਾਮ ਵੀ ਕਰਾਂਗੇ। ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ। ਸਾਨੂੰ ਵੰਡਣ ਦੀ ਕੋਸ਼ਿਸ਼ ਨਾ ਕਰੋ, ਬਸ ਇੰਨੀ ਕਾ ਅਸੀਂ ਵੰਡੇ ਨਹੀਂ ਜਾ ਸਕਦੇ। ਇਹਨਾਂ ਨੂੰ ਲਾਉਣ ਦਿਓ ਜ਼ੋਰ ਜਿੰਨਾ ਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।